ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਕੈਨੇਡੀਅਨ ਸਰਕਾਰ ਨੇ ਪੀਆਰ ਦੀ ਉਡੀਕ ਕਰ ਰਹੇ ਲੱਖਾਂ ਭਾਰਤੀਆਂ ਨੂੰ ਵੱਡਾ ਝਟਕਾ ਦਿੱਤਾ ਹੈ। ਜੀ ਹਾਂ, ਐਕਸਪ੍ਰੈਸ ਐਂਟਰੀ ਪੂਲ ਸਿਸਟਮ ਦੇ ਨਾਲ ਦਾਇਰ ਕੀਤੇ ਗਏ ਲੱਖਾਂ ਲੋਕਾਂ ਦੇ ਪੰਜਾਹ ਤੋਂ ਦੋ ਸੌ ਵਾਧੂ ਨੁਕਤੇ, ਜੋ ਉਹਨਾਂ ਨੂੰ ਲੇਬਰ ਮਾਰਕੀਟ ਪ੍ਰਭਾਵ ਮੁਲਾਂਕਣ ਯਾਨੀ ਕਿ ਐਲ ਐਮ ਆਈ ਏ ਰਾਹੀਂ ਪ੍ਰਾਪਤ ਹੋਏ ਸਨ, ਉਹ ਉਹਨਾਂ ਨੂੰ ਹੁਣ ਕੈਨੇਡਾ ਸਰਕਾਰ ਦੇ ਵੱਲੋਂ ਹਟਾ ਦਿੱਤੇ ਗਏ ਨੇ। ਜੀ ਹਾਂ, ਪੰਜਾਹ ਤੋਂ ਦੋ ਸੌ ਐਲ ਐਮ ਆਈ ਏ ਅੰਕਾਂ ਵਾਲੇ ਬਿਨੈਕਾਰਾਂ ਨੂੰ ਹੁਣ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ ਸਥਾਈ ਨਿਵਾਸ ਦੇ ਲਈ ਸਿੱਧੇ ਐਲ ਐਮ ਆਈ ਏ ਪ੍ਰਾਪਤ ਕਰਨ ਦੀ ਵਧੇਰੇ ਸੰਭਾਵਨਾ ਹੁੰਦੀ ਹੈ, ਜੋ ਕਿ ਹੁਣ ਖਤਮ ਕਰ ਦਿੱਤੀ ਗਈ ਹੈ। ਇੱਕ ਮਹੱਤਵਪੂਰਨ ਨੀਤੀਗਤ ਤਬਦੀਲੀ ਦੇ ਵਿੱਚ ਕੈਨੇਡਾ ਨੇ ਵਾਧੂ ਵਿਆਪਕ ਰੈਂਕਿੰਗ ਸਿਸਟਮ ਸੀ ਆਰ ਐਸ ਅੰਕ ਹਟਾ ਦਿੱਤੇ ਨੇ, ਜੋ ਪਹਿਲਾਂ ਐਕਸਪ੍ਰੈਸ ਐਂਟਰੀ ਉਮੀਦਵਾਰਾਂ ਨੂੰ ਵੈਧ ਨੌਕਰੀ ਦੀਆਂ ਪੇਸ਼ਕਸ਼ਾਂ ਵਾਲੇ ਦਿੱਤੇ ਗਏ ਸਨ, ਜਿਨ੍ਹਾਂ ਦੇ ਵਿੱਚ ਲੇਬਰ ਮਾਰਕੀਟ ਪ੍ਰਭਾਵ ਮੁਲਾਂਕਣ ਐਲ ਐਮ ਆਈ ਏ ਦੁਆਰਾ ਸਮਰਥਿਤ ਅੰਕ ਵੀ ਸ਼ਾਮਲ ਨੇ। ਪੱਚੀ ਮਾਰਚ ਦੋ ਹਜ਼ਾਰ ਪੱਚੀ ਤੋਂ ਲਾਗੂ ਇਸ ਬਦਲਾਵ ਦਾ ਉਦੇਸ਼ ਇਮੀਗ੍ਰੇਸ਼ਨ ਧੋਖਾਧੜੀ ਉੱਤੇ ਸ਼ਿਕੰਜਾ ਕੱਸਣਾ ਤੇ ਉਮੀਦਵਾਰਾਂ ਦੇ ਲਈ ਖੇਡ ਦੇ ਮੈਦਾਨ ਨੂੰ ਬਰਾਬਰ ਕਰਨਾ ਹੋਵੇਗਾ।
ਕੈਨੇਡਾ ਦੇ ਸਾਬਕਾ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਮੰਤਰੀ ਅਹੁਦੇ ਤੋਂ ਅਸਤੀਫਾ ਦੇਣ ਤੋਂ ਪਹਿਲਾਂ ਇਹ ਐਲਾਨ ਕੀਤਾ ਸੀ। ਇੱਕੀ ਮਾਰਚ ਨੂੰ ਲਗਭਗ ਚਾਰ ਘੰਟਿਆਂ ਦੇ ਲਈ ਸਾਰੀਆਂ ਫਾਈਲਾਂ ਦੇ ਵਿੱਚੋਂ ਇਹਨਾਂ ਬਿੰਦੂਆਂ ਨੂੰ ਘਟਾ ਕੇ ਇੱਕ ਟ੍ਰਾਇਲ ਕੀਤਾ ਗਿਆ ਅਤੇ ਬਾਅਦ ਦੇ ਵਿੱਚ ਇਹਨਾਂ ਬਿੰਦੂਆਂ ਨੂੰ ਵਾਪਸ ਜੋੜ ਦਿੱਤਾ ਗਿਆ। ਪਰ ਜਿਵੇਂ ਹੀ ਕੈਨੇਡਾ ਦੇ ਵਿੱਚ ਮੰਗਲਵਾਰ ਸਵੇਰ ਹੋਈ, ਉਹ ਸਰਕਾਰ ਨੇ ਇਹਨਾਂ ਵਾਧੂ ਬਿੰਦੂਆਂ ਨੂੰ ਘਟਾਉਣ ਦਾ ਐਲਾਨ ਕਰ ਦਿੱਤਾ। ਐਲ ਐਮ ਆਈ ਏ ਰਾਹੀਂ ਪ੍ਰਾਪਤ ਹੋਏ ਸਾਰੇ ਪੰਜਾਹ ਤੋਂ ਦੋ ਸੌ ਅੰਕ ਸਾਰੀਆਂ ਫਾਈਲਾਂ ਦੇ ਵਿੱਚੋਂ ਹਟਾ ਦਿੱਤੇ ਗਏ। ਇਹ ਬਦਲਾਵ ਐਕਸਪ੍ਰੈਸ ਐਂਟਰੀ ਪੂਲ ਦੇ ਉਹਨਾਂ ਸਾਰੇ ਉਮੀਦਵਾਰਾਂ ਦੇ ਸੀ ਆਰ ਐਸ ਸਕੋਰਾਂ ਨੂੰ ਪ੍ਰਭਾਵਿਤ ਕਰਦਾ ਹੈ, ਜਿਨ੍ਹਾਂ ਕੋਲ ਪਹਿਲਾਂ ਪ੍ਰਬੰਧਿਤ ਰੁਜ਼ਗਾਰ ਦੇ ਲਈ ਵਾਧੂ ਅੰਕ ਸਨ, ਜਿਨ੍ਹਾਂ ਉਮੀਦਵਾਰਾਂ ਨੂੰ ਪਹਿਲਾਂ ਹੀ ਪੀਆਰ ਦੇ ਲਈ ਸੱਦਾ ਪੱਤਰ ਮਿਲ ਚੁੱਕੇ ਨੇ ਜਾਂ ਫਿਰ ਜਿਨ੍ਹਾਂ ਦੀਆਂ ਅਰਜ਼ੀਆਂ ਪ੍ਰਗਤੀ ਅਧੀਨ ਨੇ, ਉਹ ਇਸ ਬਦਲਾਵ ਤੋਂ ਪ੍ਰਭਾਵਿਤ ਨਹੀਂ ਹੋਣਗੇ। ਦਸੰਬਰ ਨੂੰ ਇੱਕ ਪ੍ਰੈਸ ਰਿਲੀਜ਼ ਦੇ ਵਿੱਚ I R C C ਨੇ ਕਿਹਾ ਕਿ ਵਾਧੂ ਪੁਆਇੰਟਾਂ ਨੂੰ ਹਟਾਉਣਾ ਇੱਕ ਅਸਥਾਈ ਉਪਾਅ ਸੀ, ਪਰ ਇਹ ਨਹੀਂ ਦੱਸਿਆ ਕਿ ਇਹ ਉਪਾਅ ਕਦੋਂ ਖਤਮ ਹੋਵੇਗਾ। Immigration Refugees and Citizenship Canada ਨੇ ਆਪਣੀ ਵੈਬ ਪੇਜ ਉੱਤੇ ਲਿਖਿਆ ਹੈ ਕਿ ਉਮੀਦਵਾਰਾਂ ਦੇ ਨਵੇਂ ਸਕੋਰ ਸਹੀ ਢੰਗ ਦੇ ਨਾਲ ਪ੍ਰਤੀਬੰਧਿਤ ਹੋਣ ਦੇ ਵਿੱਚ ਕੁਝ ਦਿਨ ਲੱਗ ਸਕਦੇ ਨੇ ਅਤੇ ਸਰਕਾਰ ਨੇ ਪ੍ਰਭਾਵਿਤ ਉਮੀਦਵਾਰਾਂ ਨੂੰ ਬੇਨਤੀ ਕੀਤੀ ਹੈ ਕਿ ਉਹ ਇੱਕ ਹਫ਼ਤੇ ਤੋਂ ਵੱਧ ਸਮੇਂ ਦੇ ਲਈ ਉਹਨਾਂ ਦੇ ਸਕੋਰ ਅਪਡੇਟ ਹੋਣ ਤੱਕ ਸੰਪਰਕ ਨਾ ਕਰਨ।
ਜ਼ਿਕਰਯੋਗ ਹੈ ਕਿ ਪਿਛਲੇ general express entry draw system ਦੇ ਵਿੱਚ ਔਸਤ ਸਕੋਰ ਪੰਜ ਸੌ ਇੱਕੀ ਸੀ, ਜਿਸ ਦੇ ਵਿੱਚ ਹੋਰ ਗਿਰਾਵਟ ਆਉਣ ਦੀ ਵੀ ਉਮੀਦ ਸੀ। ਜਿਨ੍ਹਾਂ ਬਿਨੈਕਾਰਾਂ ਦੇ ਅੰਕ ਪੰਜ ਸੌ ਸਨ, ਉਹਨਾਂ ਦੇ ਹੁਣ ਪੰਜਾਹ ਅੰਕ ਕੱਟੇ ਜਾਣ ਤੋਂ ਬਾਅਦ ਚਾਰ ਸੌ ਪੰਜਾਹ ਰਹਿ ਜਾਣਗੇ। ਅਜਿਹੀ ਸਥਿਤੀ ਦੇ ਵਿੱਚ ਭਾਵੇਂ ਅਗਲਾ ਡਰਾਅ ਪੰਜ ਸੌ ਜਾਂ ਫਿਰ ਚਾਰ ਸੌ ਨੱਬੇ ਤੇ ਆਉਂਦਾ ਹੈ, ਚਾਰ ਸੌ ਪੰਜਾਹ ਦੇ ਸਕੋਰ ਵਾਲੇ ਲੋਕਾਂ ਦੇ ਲਈ ਪੀਆਰ ਹੁਣ ਇੱਕ ਦੂਰ ਦਾ ਸੁਪਨਾ ਜਾਪਦਾ ਹੈ। Bureau report, channel Punjabi.